ਕੇਲੇ ਦੇ ਪੱਤਿਆਂ ਚੋਂ ਪੱਤਾ ਨਿਕਲਦਾ ਜਾਂਦਾ, ਅੰਤ ਨਹੀਂ। ਗੁਰਬਾਣੀ ਦੀਆਂ ਭਾਈ ਅੰਮ੍ਰਿਤ ਰੂਪ ਬ੍ਰਹਮ ਦੀਆਂ ਵਿਚਾਰਾਂ ਹਨ, ਇਹਨਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਇਸ ਨੂੰ ਗੁਰਬਾਣੀ ਦਾ ਬੋਧ ਕਦੇ ਸਮੁੰਦਰ ਵੀ ਕਦੇ ਕੁੱਜੇ 'ਚ ਬੰਦ ਹੋਇਆ, ਕਦੇ ਸਮੁੰਦਰ ਵੀ ਸਤਸੰਗੀ ਸਿੱਪੀਆਂ ਨਾਲ ਕੁਲਝਿਆ ਗਿਆ। ਇਸ ਕਰਕੇ ਨਿਰੋਲ ਇਹ ਭਾਵਨਾ ਰੱਖੇ, ਹੇ ਮਹਾਰਾਜ ਐਸੀ ਮਤ ਦੇਵੋ ਜਿਸ ਕਰਕੇ ਮਹਾਰਾਜ ਮੈਂ ਗੁਰਮਤ ਦੇ ਦਾਇਰੇ ਤੋਂ ਬਾਹਰ ਨਾ ਅਸੀਂ ਮਹਾਰਾਜ ਜਾਈਏ। ਐਸੀ ਵਿਚਾਰ ਬਖਸ਼ੋ ਸਾਡੀ ਮਨ ਦੀ ਇਕਾਗਰਤਾ ਧਾਰ ਕੇ, ਚਾਹੇ ਅਸੀਂ ਵਕਤੇ ਹਾਂ ਚਾਹੇ ਸਰੋਤੇ ਹਾਂ, ਗੁਰੂ ਗਰੀਬ ਨਿਵਾਜ ਸਾਡੇ ਸਵਾਸ ਸਫਲ ਹੁੰਦੇ ਰਹਿਣ। ਇਹ ਅੰਮ੍ਰਿਤਮਈ ਬਾਣੀ ਖਾਲਸਾ ਜੀ ਅੱਜ ਪੰਜ ਪਿਆਰੇ ਅੰਮ੍ਰਿਤ ਤਿਆਰ ਕਰਦੇ, ਦੋ ਬਾਣੀਆਂ ਇਸ ਗੁਰੂ ਗ੍ਰੰਥ ਸਾਹਿਬ ਚੋਂ ਨੇ। ਜੇ ਇਹੀ ਇਕੱਲਾ ਗੁਰੂ ਹੈ ਤਾਂ ਖਾਲਸਾ ਜੀ ਫਿਰ ਬਾਹਰੋਂ ਕਿਉਂ ਬਾਣੀਆਂ ਤਿੰਨ ਲਈਆਂ ਜਾਂਦੀਆਂ ਨੇ? ਇਸੇ ਬਾਣੀ ਨੂੰ ਪੜ੍ਹ ਕੇ ਅੰਮ੍ਰਿਤ ਤਿਆਰ ਹੋਣਾ ਚਾਹੀਏ। ਤਿੰਨ ਬਾਣੀਆਂ ਸਤਸੰਗ ਜੀ ਦੂਸਰੀਆਂ ਤਿਆਰ ਕਰਦੇ। ਸਮਿਆਂ ਪਹਿਲਿਆਂ ਦੇ ਅੰਦਰ ਦਸਮ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਬਰਾਬਰ ਹੁੰਦਾ ਆਇਆ, ਲੇਕਿਨ ਦਸਵੇਂ ਪਾਤਸ਼ਾਹ ਨਿਮਰਤਾ ਧਾਰ ਕੇ ਉਸ ਬਾਣੀ ਨੂੰ ਸਤ ਸੰਗਤ ਜੀ ਆਪ ਸਦਰਸਤਾ ਨਹੀਂ ਦਿੱਤੀ। ਕਿਉਂ? ਇਹ ਗੁਰੂਆਂ ਦੇ ਅੰਦਰ ਸਤ ਸੰਗਤ ਸਿਫਤ ਰਹੀ। ਜੇ ਗੁਰੂ ਨਾਨਕ ਦੇਵ ਜੀ ਕੋਲੇ ਸੰਗਤ ਆਉਂਦੀ, ਮਹਾਰਾਜ ਕਿਰਪਾ ਕਰੋ ਸਾਡੇ ਤੇ, ਅੱਛਾ ਭਾਈ ਕਰਤਾਰ ਤੇਰਾ ਭਲਾ ਕਰੇ। ਕਦੇ ਨਹੀਂ ਸੀ ਕਹਿੰਦੇ ਆ ਤੇਰਾ ਅਸੀਂ ਭਲਾ ਕਰਦੇ ਹਾਂ। ਗੁਰੂ ਅੰਗਦ ਦੇਵ ਸਾਹਿਬ ਜੀ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਨੇ ਕੀ ਕਿਹਾ? ਅੱਛਾ ਭਾਈ ਤੇਰਾ ਗੁਰੂ ਨਾਨਕ ਭਲਾ ਕਰੂਗਾ। ਆਪ ਨਹੀਂ ਸੀ ਕਹਿੰਦੇ ਤੇਰਾ ਅਸੀਂ ਭਲਾ ਕਰਦੇ ਹਾਂ। ਇੰਨੀ ਨਿਮਰਤਾ ਭਾਵ ਸੀ। ਇਸੇ ਕਰਕੇ ਸਤਸੰਗੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਸ ਬਾਣੀ ਬਾਰੇ, ਆਪਣੀ ਕਿਰਤ ਬਾਰੇ ਕੋਈ ਹੰਗਤਾ ਦੀ ਸਤਸੰਗ ਜੀ ਕੋਈ ਇੱਕ ਅੱਖਰ ਵੀ ਬਚਨ ਨਹੀਂ ਕਹੇ ਹਨ। ਸੋ ਗੁਰਬਾਣੀ ਜਾਪ ਸਾਹਿਬ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇ ਗੁਰਬਾਣੀ ਗੁਰੂ ਹੈ, ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਗਵਾਈ ਦਿੰਦੀ ਹੈ। ਜਾਪ ਸਾਹਿਬ ਗੁਰਬਾਣੀ ਨਹੀਂ, ਸਵਈਏ ਗੁਰਬਾਣੀ ਨਹੀਂ, ਚੌਪਈ ਗੁਰਬਾਣੀ ਨਹੀਂ। ਇਹਨਾਂ ਨੂੰ ਤਾਂ ਕਿਸੇ ਨੇ ਅੱਜ ਕੱਲ੍ਹ ਮੁਨਕਰ ਨਹੀਂ ਹੋਏ, ਹੋਰ ਬਾਣੀ ਤੋਂ ਤਾਂ ਮੁਨਕਰ ਹੋ ਗਏ, ਇਹ ਤੋਂ ਹੋ ਕੇ ਦਿਖਾਉਣ ਮੁਨਕਰ ਜਿਹੜੇ ਸਤ ਸੰਗਤ ਜੀ ਅੱਜ ਕੱਲ੍ਹ ਦੇ ਲੋਕ ਨੇ। ਜੇ ਗੁਰਬਾਣੀ ਗੁਰੂ ਹੈ ਤਾਂ ਜਾਪ ਸਾਹਿਬ ਵੀ ਸਾਡਾ ਗੁਰੂ ਹੈ। ਇਸ ਕਰਕੇ ਖਾਲਸਾ ਜੀ, ਪੰਥ ਖਾਲਸਾ ਜੇ ਗੁਰਬਾਣੀ ਦੇ ਉੱਤੇ ਹਮਲੇ ਕਰ ਰਿਹਾ, ਆ ਹਸ਼ਰ ਵੀ ਉਹੀ ਉਹ ਹੋ ਰਿਹਾ ਹੈ। ਜਿਨ੍ਹਾਂ ਨੇ ਗੁਰਬਾਣੀ ਦੀ ਬੇਅਦਬੀ ਕੀਤੀ ਉਹ ਸਤ ਸੰਗਤ ਜੀ ਟਿਕਣਾ ਨਹੀਂ ਪਾਉਣਗੇ, ਜਨਮਾਂ ਜਨਮਾਂ 'ਚ ਦੁੱਖ ਸਹੇੜਨਗੇ। ਗੁਰਬਾਣੀ ਸੰਪੂਰਨ ਰੂਪ ਹੈ। ਆਪ ਨੇ ਸਰਬਲੋਹ ਦੇ ਅੰਦਰ ਆਪਨ ਪੌਸਰੀ ਖਾਲਸੇ ਸੌਂਪਾ, ਦੁਤੀ ਰੂਪ ਸਤਿਗੁਰੂ ਗ੍ਰੰਥਾ, ਬੋਲਨ ਸਤਿਗੁਰ ਸ਼ਬਦ ਸੰਭਾਖਨ, ਗੁਣਨਵਾਦ ਕੀਰਤਨ ਸੰਥਾ, ਪ੍ਰਤੱਖ ਕਲਾ ਪਾਰ ਬ੍ਰਹਮ ਧਨੀਛੈ, ਗ੍ਰੰਥ ਪੰਥ ਖਾਲਸ ਬਰਤੰਤਾ, ਖਾਸ ਦਾਸ ਗੋਬਿੰਦ ਫਤਿਹ ਸਤਿਗੁਰ ਕੀ, ਖਾਸ ਗ੍ਰੰਥ ਗੁਰੂ ਰੂਪ ਬਦੰਥਾ। ਜਿਹੜੇ ਗ੍ਰੰਥ ਨੂੰ ਅਸੀਂ ਮਾਨਤਾ ਨਹੀਂ ਦਿੰਦੇ, ਉਹ ਤੋਂ ਬਿਨਾਂ ਕਿਸੇ ਇਤਿਹਾਸ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਨਹੀਂ ਹੈ, ਸੂਰਜ ਪ੍ਰਕਾਸ਼ ਵਿੱਚ ਵੀ ਨਹੀਂ ਹੈ। ਸੋ ਖਾਲਸਾ ਜੀ, ਇਸ ਕਰਕੇ ਉਹ ਜਿਹੜੇ ਸ਼ਾਸਤਰ ਨੇ ਉਹਨਾਂ ਨੂੰ ਪੂਰਾ ਸਤਿਕਾਰ ਮਾਣ ਦੇਣਾ ਚਾਹੀਏ। ਧਾਰਮਿਕ ਲਾਈਨ ਦੇ ਅੰਦਰ ਤਾਂ ਜਿਹੜੇ ਦੂਸਰਿਆਂ ਧਰਮਾਂ ਦੇ ਗ੍ਰੰਥ ਵੀ ਖਾਲਸਾ ਜੀ, ਉਹਨਾਂ ਦਾ ਵੀ ਸਤਿਕਾਰ ਕਰਨਾ ਚਾਹੀਏ। ਗੁਰੂ ਘਰ ਦੇ ਅੰਦਰ ਦ્વੈਤਵਾਦ ਨਹੀਂ, ਸਾਡਾ ਅਦਵੈਤ ਸਿਧਾਂਤ ਹੈ। ਅਸੀਂ ਤਾਂ ਆਪ ਸਤ ਸੰਗਤ ਜੀ ਬਦਬੋ ਦੇ ਫੂਕੇ ਪਏ ਹਾਂ। ਵਾਹਿਗੁਰੂ ਕਿਰਪਾ ਕਰੇ। ਇਹ ਜਿਹੜੀ ਆਪਾਂ ਵਿਚਾਰ ਕਰ ਰਹੇ ਹਾਂ, ਕਥਾ ਨਹੀਂ ਖਿਮਾ ਕਰਨੀ, ਆ ਕਥਾ ਹੁਣ ਚੱਲੇਗੀ ਸਤ ਸੰਗਤ ਜੀ। ਕਥਾ ਉਹਨੂੰ ਕਹਿੰਦੇ ਨੇ ਨਿਰੋਲ ਆਤਮ ਰਸ ਨੂੰ। ਆਤਮ ਰਸ ਜੋ ਜਾਣਹੀ ਸੋ ਹੈ ਖਾਲਸਾ ਦੇਵ, ਬ੍ਰਹਮੈ ਮੋਹਮੈ ਤਾਸਮੈ ਰੰਚਕ ਨਾਹਿਨ ਭੇਵ। ਐਸੀਆਂ ਵਿਚਾਰਾਂ ਤਾਂ ਆਪਾਂ ਨੂੰ ਇਹ ਸੇਧ ਦਿੰਦੀਆਂ ਵੀ ਮਨਾ ਤੂੰ ਅਧਿਕਾਰੀ ਬਣ, ਕਥਾ ਸੁਣਨ ਵਾਲਾ ਔਰ ਕਰਨ ਵਾਲਾ। ਇਹ ਇੰਨਾ ਪੂਰਨ ਭਰੋਸਾ ਇਸ ਤਰ੍ਹਾਂ ਤੈਨੂੰ ਨਿਹਚਾ ਰੱਖ, ਫੇਰ ਗੁਰਬਾਣੀ ਦੇ ਨੇੜ ਹੋ। ਦੁਨੀਆ ਦੇ ਸੱਤ ਨਹੀਂ ਦੇਹਧਾਰੀ ਲੋਕਾਂ ਨੂੰ ਮੰਨਣ ਵਾਲੇ ਗੁਰੂ ਉਹ ਕਹਿੰਦੇ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਬੋਲਦਾ ਨਹੀਂ ਹੈ, ਗੁਰਬਾਣੀ ਵੀ ਬੋਲਦੀ ਹੈ ਖਾਲਸਾ ਜੀ। ਅਗਰ ਗੁਰਬਾਣੀ ਨਹੀਂ ਬੋਲਦੀ ਤਾਂ ਹੋਰ ਕਿਆ ਬੋਲੇਗਾ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੁਖ ਕਾਹੇ ਕੁਮਾਰੇ। ਗੁਰਬਾਣੀ ਕਹਿੰਦੀ ਹੈ, ਹੇ ਗੁਰਸਿੱਖ ਮੇਰੇ ਵੱਲ ਨੂੰ ਮੂੰਹ ਤਾਂ ਫੇਰ ਥੋੜਾ ਜਿਹਾ, ਮੈਂ ਤੇਰੇ ਤੋਂ ਬਲਿਹਾਰ ਕੁਰਬਾਨ ਜਾਨੀ ਹਾਂ, ਮੈਂ ਸੱਚਖੰਡ ਤੋਂ ਤੇਰੇ ਵਾਸਤੇ ਆਈ ਹਾਂ ਵੀ ਤੂੰ ਮੈਨੂੰ ਪੜ੍ਹਿਆ ਕਰੇਂਗਾ। ਮਾਂ ਦੇ ਮਾੜੀ ਜੀ ਪਿੱਠ ਦੇ ਦੇਵੇ ਬੱਚਾ, ਉਹਦੀ ਜਾਨ ਨਿਕਲ ਜਾਂਦੀ ਹੈ। ਕਹਿੰਦੀ ਪੁੱਤ ਦੱਸ ਕਿਉਂ ਗੁੱਸੇ ਕਿਉਂ ਹੈ? ਜਿੰਨਾ ਚਿਰ ਉਹ ਉਹਨੂੰ ਮਨਾ ਨਹੀਂ ਲੈਂਦੀ ਓਨਾ ਚਿਰ ਨਾ ਖਾਵੇ ਨਾ ਪੀਵੇ। ਰੋਸਾ ਮਾਂ ਬਾਪ ਕੋਲੇ ਹੀ ਚੱਲ ਸਕਦਾ, ਹੋਰ ਕਿਸੇ ਕੋਲੇ ਨਹੀਂ ਚੱਲਦਾ। ਹਾਂ ਵਾਰੀ ਮੁਖ ਫੇਰ ਪਿਆਰੇ, ਬੱਚੇ ਦਾ ਅੰਤ ਆਉਂਦਾ ਹੋਵੇ, ਮਾਂ ਉੱਥੇ ਧਾਹਾਂ ਮਾਰ ਉੱਠਦੀ ਹੈ, ਉਹਦਾ ਕੋਈ ਜ਼ੋਰ ਨਹੀਂ ਚੱਲਦਾ, ਸਾਥ ਨਹੀਂ ਦੇ ਸਕਦੀ, ਉਸ ਨੂੰ ਦੁੱਖ ਤੋਂ ਛੁਡਾ ਨਹੀਂ ਸਕਦੀ। ਲੇਕਿਨ ਖਾਲਸਾ ਜੀ ਗੁਰਬਾਣੀ ਸਾਥ ਦਿੰਦੀ ਹੈ, ਗੁਰਬਾਣੀ ਮਾਂ ਨਾਲੋਂ ਵੀ ਅਧਿਕ ਪਦਵੀ ਹੈ। ਹਉ ਵਾਰੀ ਮੁਖ ਫੇਰ ਪਿਆਰੇ, ਕਰਵੜ ਦੇ ਮੁਖ ਬਕਾਹੇ ਕੁਮਾਰੇ। ਹੇ ਗੁਰੂ ਕੇ ਸਿੱਖ, ਗੁਰੂ ਨਾਨਕ ਦੇਵ ਦਾ ਸਿੱਖ ਕਹਾਉਣਾ ਤੂੰ, ਮੈਂ ਤੇਰੇ ਤੋਂ ਬਲਿਹਾਰ ਕੁਰਬਾਨ ਜਾਨੀ ਹਾਂ, ਤੈਨੂੰ ਮਾਨਸ ਦੇਹੀ ਪ੍ਰਾਪਤ ਹੋਈ ਤਾਂ ਤੈਨੂੰ ਆਵਾਜ਼ ਮਾਰਦੀ ਆ। ਪਹਿਲਾਂ ਵੀ ਤੂੰ ਦੂਸਰੀਆਂ ਦੇਹਾਂ ਵਿੱਚ ਤੁਰਿਆ ਫਿਰਦਾ ਨਾ, ਉਹਨਾਂ ਨੇ ਤੈਨੂੰ ਆਵਾਜ਼ ਮਾਰ ਦਿੱਤੀ। ਤੂੰ ਗੁਰੂ ਨਾਨਕ ਦੇਵ ਜੀ ਦਾ ਨਾਮ ਧਾਰੀ ਸਿੱਖ ਕਹਾਉਣਾ, ਮੈਂ ਤੇਰੇ ਵਾਸਤੇ ਮਹਾਰਾਜ ਦੀ ਰਸਨਾ ਦੁਆਰਾ ਸੱਚਖੰਡ ਤੋਂ ਉਤਰੀ ਹੈ ਕਿ ਤੂੰ ਮੇਰੇ 'ਚ ਜੁੜੇਗਾ, ਤੈਨੂੰ ਮੈਂ ਬ੍ਰਹਮ ਦਾ ਸਾਖਿਆਤ ਕਰ ਦੂੰਗੀ ਵੀ ਕਿ ਤੂੰ ਬ੍ਰਹਮ ਰੂਪ ਹੈ, ਉਹਦੀ ਪ੍ਰਾਪਤੀ ਕਰਾ ਦੂੰਗੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵੜ ਦੇਖ ਮੁਖ ਕਾਹੇ ਕੋ ਮਾਰੇ। ਮੈਨੂੰ ਪਿੱਠ ਦੇ ਕੇ ਕਿਉਂ ਮਾਰਦਾ? ਮੈਂ ਆਈ ਸੱਚਖੰਡ ਤੋਂ ਤੇਰੇ ਵਾਸਤੇ ਐ, ਤੂੰ ਮੈਨੂੰ ਪਿੱਠ ਦੇ ਦੇਵੇਂ। ਕਿਸੇ ਨੂੰ ਮਿਲਣ ਜਾਈਏ ਉਹ ਪਿੱਠ ਦੇ ਦੇਵੇ, ਖਾਲਸਾ ਜੀ ਆਪਾਂ ਕਹਾਂਗੇ ਨਹੀਂ।
ਕਰਵਟ ਦੇਵੋ ਕੋ ਕਾਹੇ ਕੋ ਮਾਰੇ, ਕਰਵਤ ਭਲਾ ਨਾ ਕਰਵਟ ਤੇਰੀ। ਲੋਕਾਂ ਦੀਆਂ ਕੁਤਰਕਾਂ, ਗੁਰਬਾਣੀ ਦੇ ਉੱਤੇ ਬੜੀ ਦੁਨੀਆ ਹਮਲੇ ਕਰਦੀ ਹੈ, ਲੋਕਾਂ ਦੀਆਂ ਕੁਤਰਕਾਂ ਦੇ ਮੈਂ ਝੱਲ ਲਵਾਂਗੀ, ਲੇਕਿਨ ਹੇ ਗੁਰਸਿੱਖ ਤੇਰੀ ਪਿੱਠ ਨਹੀਂ ਸਹਾਰ ਸਕਦੀ, ਤੂੰ ਮਨਮੁਖ ਨਾ ਹੋ, ਤੂੰ ਮੈਨੂੰ ਪੜ੍ਹਿਆ ਕਰ ਪ੍ਰੇਮ ਦੇ ਨਾਲ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਆਪਣੇ ਗਲ ਨਾਲ ਲਾ ਤਾਂ ਸਹੀ ਮੈਨੂੰ, ਮੇਰੀ ਬੇਨਤੀ ਸੁਣ, ਮੈਨੂੰ ਆਪਣੇ ਕੰਠ ਨਾਲ ਲਾ, ਰੋਜ਼ ਪੜ੍ਹਿਆ ਕਰ। ਜੋ ਤਨ ਚੀਰੈ ਅੰਗ ਨਾ, ਜੋ ਜੇ ਤੇਰੇ ਕੋਈ ਸਰੀਰ ਨੂੰ ਚੀਰ ਦੇਵੇ ਨਾ ਤਾਂ ਅੰਗ ਨਾ ਮੋੜ, ਮੈਂ ਤੇਰਾ ਅੰਗ ਪੱਖ ਨਹੀਂ ਕਦੇ ਵੀ ਪਿੱਛੇ ਨਹੀਂ ਹਟਦੀ ਹਾਂ। ਚੀਰ ਨਹੀਂ ਦਿੱਤੇ ਸਤ ਸੰਗਤ ਜੀ ਭਾਈ ਮਤੀ ਦਾਸ ਜੈਸਿਆਂ ਦੇ ਸਰੀਰ, ਲੇਕਿਨ ਜਪਜੀ ਸਾਹਿਬ ਦੀਆਂ ਆਵਾਜ਼ਾਂ ਵਿੱਚੋਂ ਪੰਜ ਪ੍ਰਮਾਣ ਤੱਕ ਜਪਜੀ ਸਾਹਿਬ ਪੜ੍ਹਿਆ, ਜਦੋਂ ਦੋ ਫਾੜੇ ਹੋ ਗਏ ਭਾਈ ਦੇ ਸਾਰੇ ਸਰੀਰ ਚੋਂ ਗੁਰਮੁਖ ਰੋਮ ਰੋਮ ਹਰ ਧਿਆਵੈ, ਸਾਰਾ ਜਪਜੀ ਸਾਹਿਬ ਪੂਰਾ ਹੋ ਪੂਰਨ ਹੋਇਆ। ਜੋ ਤਨ ਚੀਰੇ ਅੰਗ ਨਾ ਮੋਰੋਂ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੋਂ। ਜੇ ਪਿੰਡ ਤੇਰਾ ਪਿੰਡਾ ਦੇ ਡਿੱਗ ਵੀ ਪਵੇ ਨਾ, ਬੰਦ ਬੰਦ ਕੱਟੇ ਜਾਣ ਭਾਈ ਮਨੀ ਸਿੰਘ ਵੱਲ ਨੂੰ, ਫੇਰ ਵੀ ਪ੍ਰੀਤ ਨਹੀਂ ਤੋੜਦੀ, ਫੇਰ ਵੀ ਤੇਰੇ ਨਾਲ ਸਾਥ ਦੇਵਾਂਗੀ। ਟੁਕੜਿਆਂ ਦੇ ਵਿੱਚੋਂ ਬ੍ਰਹਮ ਗਿਆਨੀ ਵਾਲੀ ਸਤ ਸੰਜੀ ਅਸ਼ਟਪਦੀ ਅੱਠ ਪੂਰੀਆਂ ਹੋਈਆਂ ਸੀ, ਜਦ ਭਾਈ ਦਾ ਬੰਦ ਬੰਦ ਕੱਟ ਕੇ ਰੱਖ ਦਿੱਤਾ ਜ਼ਾਲਮਾਂ ਨੇ। ਸਾਰੀ ਸੁਖਮਨੀ ਸਾਹਿਬ ਸਤ ਸੰਗਤ ਜੀ ਟੁਕੜਿਆਂ ਦੇ ਵਿੱਚੋਂ ਸੰਪੂਰਨ ਹੋਈ। ਇੰਨਾ ਪਿਆਰ ਗੁਰਬਾਣੀ ਦਾ ਸਿੱਖ ਦੇ ਨਾਲ ਹੈ। ਸੋ ਆਪ ਜੀ ਸਤ ਸੰਗਤ ਜੀ ਕਹਿੰਦੇ ਹਨ, ਕਹਿਤ ਕਬੀਰ ਸੁਨੋ ਰੇ ਲੋਈ। ਲੋਈ ਨਾ ਸਤ ਸੰਗਤ ਪ੍ਰਕਾਸ਼ ਦਾ ਹੁੰਦਾ ਹੈ, ਔਰ ਪ੍ਰਕਾਸ਼ ਸਭ ਤੋਂ ਵੱਡਾ ਗਿਆਨ ਦਾ ਹੈ। ਆ ਪ੍ਰਕਾਸ਼ ਤਾਂ ਢਕੇ ਜਾਂਦੇ ਨੇ। ਸੋ ਉਹ ਪ੍ਰਕਾਸ਼ ਸਤ ਸੰਗਤ ਜੀ ਜੇ ਪ੍ਰਕਾਸ਼ ਰੂਪ ਹੈ ਤਾਂ ਬ੍ਰਹਮ ਹੈ, ਔਰ ਪ੍ਰਕਾਸ਼ ਰੂਪ ਹੈ ਤਾਂ ਗੁਰਬਾਣੀ ਹੈ। ਆ ਸਕੂਲਾਂ ਦੇ ਕੀ ਲੈਂਦਾ ਕੰਧਾਂ ਤੇ ਲਿਖਿਆ ਹੈ, ਵਿੱਦਿਆ ਤੀਜਾ ਨੇਤਰ ਹੈ। ਉਹ ਨੇਤਰ ਤਾਂ ਸਤ ਸੰਗਤ ਜੀ ਇੱਥੇ ਹੀ ਦੇਖਣ ਦਾ ਕੰਮ ਦੇਵੇਗਾ ਵਿੱਦਿਆ ਦਾ। ਆ ਜਿਹੜੀ ਬ੍ਰਹਮ ਵਿੱਦਿਆ ਖਾਲਸਾ ਜੀ, ਇਹ ਇਹੋ ਜਿਹਾ ਨੇਤਰ ਬਖਸ਼ ਦਿੰਦੀ ਹੈ, ਵਿਰਾਗ ਤੇ ਵਿਵੇਕ ਦੇ ਨੇਤਰ ਬਖਸ਼ਦੀ ਗੁਰਬਾਣੀ, ਭਰਮ ਦੇ ਫੋਲੇ ਚੱਕ ਦਿੰਦੀ ਗੁਰਬਾਣੀ, ਸੁਰਤੀ ਸਿਮਰਤੀ ਨੇਤਰ ਗੁਰਬਾਣੀ ਬਖਸ਼ਦੀ, ਉਸ ਤੋਂ ਬਾਅਦ ਗਿਆਨ ਦੇ ਨੇਤਰ ਬਖਸ਼ਦੀ। ਉਸ ਦਿਵ ਦ੍ਰਿਸ਼ਟੀ ਦੁਆਰਾ ਖਾਲਸਾ ਜੀ ਪਤਾ ਲੱਗ ਜਾਂਦਾ ਕਿ ਬ੍ਰਹਮ ਕਿੱਥੇ ਰਹਿੰਦਾ ਹੈ। ਸੋ ਪ੍ਰੇਮੀ ਜਨੋ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਗੁਰਸਿੱਖ ਕਹਿੰਦਾ, ਹੇ ਮਹਾਰਾਜ, ਹੇ ਅੰਮ੍ਰਿਤਮਈ ਪ੍ਰਕਾਸ਼ ਰੂਪ ਬਾਣੀ, ਹੁਣ ਤੱਕ ਮੈਨੂੰ ਭਰੋਸਾ ਨਹੀਂ ਸੀ ਆਇਆ ਤੇਰੇ 'ਚ ਇੰਨਾ ਬਲ ਹੈ। ਸੰਗਤ ਵਿੱਚ ਜਦੋਂ ਮੈਂ ਆ ਕੇ ਸੁਣਿਆ, ਫੇਰ ਮੈਂ ਭਰੋਸੇ ਦੇ ਸਹਿਤ ਹੋਇਆ, ਹੁਣ ਮੈਂ ਤੇਰਾ।